ਇਹ ਜਿਹੜਾ ਹਫਤਾ ਚੱਲ ਰਿਹਾ ਹੈ, ਇਹ ਹਰ ਸਾਲ ਸਾਡੇ ਅੰਦਰ ਇੱਕ ਪੀੜਾ ਲੈ ਕੇ ਆਉਂਦਾ ਹੈ, ਸਾਡੇ ਅੰਦਰ ਇੱਕ ਚੀਸ ਉੱਠਦੀ ਹੈ। ਅਸੀਂ ਆਪਣੇ ਪੁਰਖਿਆਂ ਦੇ ਇਤਿਹਾਸ ਸੁਣੇ। ਮੈਂ ਪਹਿਲਾਂ ਵੀ ਬੇਨਤੀ ਕਰਕੇ ਗਿਆ ਸੀ ਕਿ ਚਮਕੌਰ ਦੀ ਗੜ੍ਹੀ ਦਾ ਇਤਿਹਾਸ ਗੁਰੂ ਕੇ ਸਿੱਖਾਂ ਨੇ ਸਾਹਮਣੇ ਰੱਖ ਕੇ ਸਾਰਾਗੜ੍ਹੀ ਦੇ ਵਿੱਚ ਸ਼ਹਾਦਤਾਂ ਦਿੱਤੀਆਂ ਔਰ ਦੁਨੀਆ ਨੂੰ ਦੱਸਿਆ। ਦੁਨੀਆ ਨੂੰ ਉਸ ਦਾ ਪ੍ਰਮਾਣ ਦਿੱਤਾ ਕਿ ਸੰਸਾਰ ਦੇ ਲੋਕੋ, ਅਸੀਂ ਉਸ ਗੁਰੂ ਦੇ ਸਿੱਖ ਹਾਂ ਜਿਹੜਾ ਸਿਰਫ 40 ਸਿੰਘਾਂ ਨੂੰ ਨਾਲ ਲੈ ਕੇ 10 ਲੱਖ ਫੌਜ ਦਾ ਮੁਕਾਬਲਾ ਕਰਦਾ ਹੈ। ਅਸੀਂ ਹਥਿਆਰ ਕਿਵੇਂ ਸੁੱਟ ਸਕਦੇ ਹਾਂ? ਉਹਨਾਂ ਨੇ ਆਪਣੀ ਤਵਾਰੀਖ ਨੂੰ ਸੰਭਾਲਿਆ, ਆਪਣੇ ਇਤਿਹਾਸ ਨੂੰ ਕਾਇਮ ਰੱਖਿਆ ਔਰ ਦੁਨੀਆ ਦੇ ਵਿੱਚ ਐਸਾ ਇਤਿਹਾਸ ਤੁਹਾਨੂੰ ਕਿਤੇ ਨਹੀਂ ਪ੍ਰਾਪਤ ਹੋਏਗਾ। ਅਸੀਂ 18ਵੀਂ ਸਦੀ ਦਾ ਇਤਿਹਾਸ ਸੁਣਿਆ, ਵੱਡਾ ਘੱਲੂਘਾਰਾ ਸੁਣਿਆ, ਛੋਟਾ ਘੱਲੂਘਾਰਾ ਸੁਣਿਆ, ਪਰ 1984 ਵਾਲਾ ਤੇ ਅਸੀਂ ਅੱਖਾਂ ਨਾਲ ਵੇਖਿਆ। ਅਸਲ ਗੱਲ ਇਹ ਹੈ, 1975 ਵਿੱਚ ਗੁਰੂ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ 300 ਸਾਲਾ, ਕਿਉਂਕਿ ਉਹਨਾਂ ਦੀ ਸ਼ਹਾਦਤ 1675 ਵਿੱਚ ਹੋਈ ਸੀ, 11 ਨਵੰਬਰ 1975 ਚ 300 ਸਾਲਾ ਦਿੱਲੀ ਵਿੱਚ ਮਨਾਇਆ ਗਿਆ। ਸੀਸਗੰਜ ਸਾਹਿਬ ਜੀ ਦੇ ਸਾਹਮਣੇ ਰੇਲਵੇ ਸਟੇਸ਼ਨ ਤੋਂ ਪਹਿਲਾਂ ਇੱਥੇ ਇੱਕ ਖੁੱਲ੍ਹੀ ਜਗ੍ਹਾ ਨੂੰ ਰਾਮਲੀਲਾ ਗਰਾਊਂਡ ਕਹਿੰਦੇ ਸੀ। ਉਹੀ ਇੰਦਰਾ ਗਾਂਧੀ ਜਦੋਂ ਉੱਥੇ ਆ ਕੇ ਇਹ ਕਹਿੰਦੀ ਹੈ, "काश मेरे को पता होता, मेरे को जानकारी होती कि आज इतना बड़ा सिख समुदाय इकट्ठा होगा तो मैं आपको देखने के लिए दूरबीन लेके आती।" ਉੱਥੇ ਕੌਮ ਦੇ ਇੱਕ ਲੀਡਰ ਨੇ ਉੱਠ ਕੇ ਪਤਾ ਕੀ ਕਿਹਾ ਸੀ? ਕਹਿੰਦਾ, ਬੀਬੀ, ਸਾਡੀ ਬਦਕਿਸਮਤੀ ਇਹ ਹੈ ਕਿ ਸਾਨੂੰ ਜਦੋਂ ਵੀ ਕਿਸੇ ਨੇ ਵੇਖਿਆ, ਦੂਰਬੀਨ ਲਾ ਕੇ ਵੇਖਿਆ। ਸਾਨੂੰ ਜਦੋਂ ਵੀ ਕਿਸੇ ਨੇ ਵੇਖਿਆ, ਦੂਰਬੀਨ ਲਾ ਕੇ ਹੀ ਵੇਖਿਆ। ਉਹਨੇ 84 ਚ ਵੀ ਨਾ ਦੂਰਬੀਨ ਨਾਲ ਹੀ ਵੇਖਿਆ ਉੱਥੇ ਦਿੱਲੀ ਬਹਿ ਕੇ। ਇਸੇ ਕਰਕੇ ਉਹਨੇ ਫੌਜਾਂ ਚੜ੍ਹਾਤੀਆਂ। ਅਸਲ ਗੱਲ ਕੁਝ ਹੋਰ ਸੀ। ਸਤਿਗੁਰੂ ਦੀ ਬਾਣੀ ਨਾ ਸਾਨੂੰ ਇੱਕ ਗੱਲ ਬਾਰ-ਬਾਰ ਕਹਿੰਦੀ ਹੈ, ਸਾਕਤ ਦਾ ਸੰਗ ਨਹੀਂ ਕਰਨਾ ਚਾਹੀਦਾ। ਜਿੱਥੇ ਸ਼ਬਦ ਇਹ ਆਉਂਦੇ ਨੇ ਵੀ ਸਾਕਤ ਤੇ ਸ਼ੂਕਰ ਭਲਾ, ਸਾਕਤ ਬੰਦਾ ਸੂਰ ਨਾਲੋਂ ਵੀ ਭੈੜਾ ਹੈ। ਕਬੀਰ ਮਾਰੀ ਮਰੋ ਕੁਸੰਗ ਕੀ, ਕੇਲੇ ਨਿਕਟ ਜੋ ਬੇਰ। ਜਦੋਂ ਬੰਦਾ ਮਰਦਾ ਨਾ, ਕੁਸੰਗਤ ਵਿੱਚ ਮਰਦਾ ਹੈ। ਅਸਲ 'ਚ ਇਹਦੇ ਮਿੱਤਰ ਜਿਹੜੇ ਸੀ ਨਾ ਰਸ਼ੀਆ ਵਾਲੇ, ਉਹ ਰੱਬ ਨੂੰ ਮੰਨਦੇ ਕੋਈ ਨਹੀਂ ਸੀ। ਅਸਲ ਇਹਨਾਂ ਦੀ ਸੋਚ ਇਹ ਸੀ ਕਿ ਸਿੱਖਾਂ ਨੂੰ ਸਬਕ ਸਿਖਾਇਆ ਜਾਏ। ਵੈਸੇ ਮੈਨੂੰ ਖਿਮਾ ਕਰ ਦੇਣਾ, ਇਹ ਐਕਸਰਸਾਈਜ਼, ਇਦਾਂ ਦਾ ਅਭਿਆਸ, ਇਦਾਂ ਦੀ ਪ੍ਰੈਕਟਿਸ ਸਰਕਾਰਾਂ ਕਰਦੀਆਂ ਰਹਿੰਦੀਆਂ ਜੇ। ਉਹਨਾਂ ਤੁਹਾਡਾ ਤਾਪਮਾਨ ਚੈੱਕ ਕਰਦੀਆਂ ਰਹਿੰਦੀਆਂ ਨੇ ਵੀ ਤੁਹਾਡਾ ਟੈਂਪਰ ਕਿਹੋ ਜਿਹਾ, ਕਿੰਨਾ ਕੁ ਹੈ, ਵੀ ਕੀ ਹੁਣ ਵੀ ਐਸੇ ਕਿਹੋ ਜਿਹੇ ਹੀ ਨੇ। ਜਦੋਂ ਕਿਸਾਨ ਮੋਰਚਾ ਲੱਗਿਆ ਸੀ ਨਾ, ਇੱਕ ਗਵਰਨਰ ਨੇ ਕਿਹਾ ਸੀ, ਉਹਨੇ ਕਿਹਾ, ਇਹ ਉਹ ਸਿੱਖ ਨੇ ਜਿਹੜੇ 300 ਸਾਲ ਇਹ ਮੁਗਲਾਂ ਨਾਲ ਲੜਦੇ ਰਹੇ ਨੇ, ਤੇ ਤੁਸੀਂ ਕੀ ਸੋਚਦੇ ਹੋ ਵੀ ਇਹ 10, 15, 20 ਦਿਨਾਂ ਬਾਅਦ ਉੱਠ ਕੇ ਚਲੇ ਜਾਣਗੇ ਇੱਥੋਂ ਇਹ? ਖਾਲਸਾ ਜੀ, ਤੁਸਾਂ ਨੇ ਆਪਣੀ ਤਵਾਰੀਖ ਨੂੰ ਸੰਭਾਲਿਆ ਹੋਇਆ ਹੈ, ਇਸੇ ਕਰਕੇ ਤੁਸੀਂ ਜਿਉਂਦੇ ਹੋ, ਇਸੇ ਕਰਕੇ ਤੁਹਾਡੀ ਹੋਂਦ ਹੈ।
ਮੈਂ ਜਦੋਂ ਵੀ ਇੱਥੇ ਆਉਣਾ, ਉਦੋਂ ਹੀ ਬੇਨਤੀ ਕਰਦਾ ਕਿ ਆ ਜਿਹੜਾ ਸੰਤਾਂ ਮਹਾਂਪੁਰਖਾਂ ਦਾ ਇਤਿਹਾਸ ਸ਼ੁਰੂ ਹੋ ਗਿਆ ਹੈ ਨਾ, ਨਮਸਕਾਰ ਉਹਨਾਂ ਭਜਨ ਬੰਦਗੀ ਵਾਲੀਆਂ ਰੂਹਾਂ ਨੂੰ, ਪਰ ਤੁਹਾਨੂੰ ਵਾਪਸ ਜਾਣਾ ਪਵੇਗਾ। ਤੁਹਾਡੇ ਇਤਿਹਾਸ ਵਿੱਚ ਪਤਾ ਕੀ ਸੀਗਾ? ਜੋ ਲਰੈ ਦੀਨ ਕੇ ਹੇਤ, ਸੂਰਾ ਸੋਈ, ਸੂਰਾ ਸੋਈ।